ਘਰ ਘਰ ਔਰ ਔਰ ਮਤ ਹੋਏ,
ਘਰ ਘਰ ਔਰ ਔਰ ਮਤ ਹੋਏ, ਘਰ ਘਰ ਚ ਅਲੱਗ-ਅਲੱਗ ਮਤ ਹੋ ਜੂ,
ਏਕ ਧਰਮ ਪਰ ਚੱਲੈ ਨ ਕੋਏ।
ਏਕ ਧਰਮ ਪਰ ਚੱਲੇ ਨਾ ਕੋਈ। ਹੁਣ ਜੇ ਇਹ ਜਵਾਬ ਦੇਣ ਅੱਜ ਸਿੱਖ ਸਾਰੇ ਕੀ ਇੱਕ ਧਰਮ ਹੈ, ਨਾਨਕ ਸਰੀਏ ਵਿੱਚੇ ਆ ਗਏ, ਗੁਰੂ ਗ੍ਰੰਥ ਸਾਹਿਬ ਸਾਰਿਆਂ ਦੇ ਕੋਲ ਹੈ, ਮਤ ਕਿਉਂ ਨਹੀਂ ਇੱਕ ਤੁਹਾਡੀ? ਅੱਜ ਜਵਾਬ ਇਹ ਮੰਗਣਾ ਅਸੀਂ, ਜਿਹੜੇ ਵੀ ਦਸਵੇਂ ਗ੍ਰੰਥ ਨੂੰ ਮੰਨਦੇ ਨੇ ਇੱਥੇ ਆਓ। ਹੁਣ ਇੱਕ ਧਰਮ ਕਿਉਂ ਨਹੀਂ ਹੈ ਤੁਹਾਡਾ, ਇਹ ਜਵਾਬ ਦਿਓ। ਇਹ ਪਿੱਛੇ ਤਾਂ ਲਾਇਆ, ਹੁਣ ਚੌਵੀਵੇਂ ਅਵਤਾਰ ਦੀ ਸਮਾਪਤੀ ਹੈ। ਇਹ ਪੁੱਛੂ ਕੌਣ? ਇਹ ਕਲਕੀ ਅਵਤਾਰ ਪੁੱਛੂਗਾ। ਆ ਕਲਕੀ ਅਵਤਾਰ ਪੁੱਛ ਰਿਹਾ, ਇਹ ਕਲਕੀ ਅਵਤਾਰ ਨੇ ਸਵਾਲ ਖੜੇ ਕੀਤੇ ਨੇ ਦਸਮ ਪਾਤਸ਼ਾਹ ਨੇ। ਇੱਕ ਧਰਮ ਤੇ ਨਹੀਂ ਚੱਲਣਾ ਕੋਈ, ਕਿਉਂ ਨਹੀਂ ਚੱਲਦੇ ਦੱਸੋ,
ਧਰਮ ਤੇ ਚੱਲੇ ਨਾ ਕੋਈ।
ਕਿਉਂ ਨਹੀਂ ਚੱਲਦੇ? ਜੇ ਨਹੀਂ ਚੱਲਦੇ ਤਾਂ ਤੁਹਾਡੇ ਖਾਤਰੇ ਕਹੀ ਹੋਈ ਸੀ ਇਹ ਗੱਲ। ਹੁਣ ਤੁਸੀਂ ਆਪਣਾ ਤਕੜੇ ਹੋ ਜਾਓ, ਗਿਆਨ ਖੜਗ ਤੁਹਾਡੇ ਤੇ ਹੀ ਫਿਰਨੀ ਹੈ। ਹੁਣ ਇਹ ਲਸ਼ਟਕਾ ਤੁਹਾਡੇ ਤੇ ਹੀ ਫਿਰਨੀ ਹੈ ਰਾਮਚੰਦਰ ਵਾਲੀ। ਤੁਸੀਂ ਲੋਕਾਂ ਨੂੰ ਕਹਿੰਦੇ ਹੋ ਨਾ, ਤੁਸੀਂ ਦੇਖੋ ਤੁਹਾਡਾ ਕੀ ਹਾਲ ਹੁੰਦਾ ਹੁਣ। ਆਪਣਾ ਬਚਾਅ ਕਰੋ ਤੁਸੀਂ, ਮਾਇਆ ਨੇ ਨਹੀਂ ਬਚਾਅ ਕਰਾਉਣਾ ਤੁਹਾਡਾ। ਹਾਂ,
ਦੋਹਰਾ। ਭਿੰਨ ਭਿੰਨ ਘਰ ਘਰ ਮਤੋ ਏਕ ਨ ਚਲੈ ਕੋਏ। ਪਾਪ
ਭਿੰਨ ਭਿੰਨ ਘਰ ਘਰ ਮਤੋ
ਏਕ ਨ ਚਲੈ ਕੋਏ।
ਏਕ ਨਾ ਚੱਲੈ ਕੋਈ। ਜਿਹੜੀ ਇੱਕ ਮਤ ਹੈ ਨਾ, ਗੁਰ ਕੀ ਮਤ ਤੂੰ ਲੇਹੋ ਆਣੇ, ਭਗਤੀ ਬਿਨਾਂ ਬਹੁ ਡੁੱਬੇ ਸਿਆਣੇ। ਇਹ ਸਾਰੇ ਡੁੱਬੇ ਹੋਏ ਨੇ ਜਿਹੜੇ ਇੱਕ ਮਤ ਤੇ ਨਹੀਂ ਚੱਲਦੇ। ਆ ਡੁਬੋ ਰਹੇ ਨੇ, ਡੁੱਬੇ ਹੋਏ ਨੇ। ਇਹ ਆ ਦੱਸਣ ਨਹੀਂ ਡੁੱਬੇ ਹੋਏ। ਕਿਹੜੀ ਮਤ ਹੈ ਤੁਹਾਡੇ ਕੋਲ, ਕਿਵੇਂ ਤਰੂਗੀ, ਕਿਵੇਂ ਤੁਸੀਂ ਤਰੇ ਹੋ, ਸਵਾ ਇਹ ਇਹ ਦੱਸਣ। ਹੁਣ ਬਿਆਨ ਦੇਣਾ ਪਊਗਾ। ਹੁਣ ਹੁਣ ਸਾਲਾਂ ਅਰਬਾਂ ਖਰਬਾਂ ਰੁਪਈਏ ਤੁਸੀਂ ਗੁਰੂ ਦੇ ਨਾਂ ਤੇ ਲਏ ਨੇ, ਜਵਾਬ ਦਿਓ ਮਤ ਕੀ ਦੇ ਰਹੇ ਹੋ ਲੋਕਾਂ ਨੂੰ, ਤੇ ਨਹੀਂ ਅਪਰਾਧ ਕਰ ਰਹੇ ਹੋ। ਕਾਨੂੰਨੀ ਤੌਰ ਤੇ ਵੀ ਅਪਰਾਧ ਹੈ। ਕਾਨੂੰਨ ਬਣੂਗਾ, ਬਣਨਾ ਚਾਹੀਦਾ। ਜੇ ਕਾਨੂੰਨ ਨਾ ਬਣਿਆ ਧਰਮ ਦੀ ਬਲੈਕਮੇਲਿੰਗ ਦਾ ਦੁਨੀਆ ਨਹੀਂ ਬਚ ਸਕਦੀ। ਬਹੁਤ ਬੜਾ ਹੋਰ ਬਵੰਡਰ ਪੈਦਾ ਹੋ ਜਾਊਗਾ। ਇਸ ਪੁਆਇੰਟ ਤੇ ਹੋ ਸਕਦਾ, ਇਸ ਪੁਆਇੰਟ ਤੇ ਬਹੁਤ ਬੜਾ ਬਵੰਡਰ ਖੜਾ ਹੋ ਜਾਵੇ। ਆ ਜਿਹੜਾ ਪੁਆਇੰਟ ਇਹਨਾਂ ਨੇ ਚੱਕਿਆ ਹੋਇਆ ਪਾਕਿਸਤਾਨ ਚ ਅੱਤਵਾਦੀਆਂ ਨੇ, ਪੁਆਇੰਟ ਗਲਤ ਹੈ, ਉਹ ਪੁਆਇੰਟ ਗਲਤ ਹੈ। ਆਹ ਪੁਆਇੰਟ ਚੱਕਣਾ ਚਾਹੀਦਾ, ਅਮਨ ਨਾਲ ਚੱਕਣਾ ਚਾਹੀਦਾ, ਗੱਲਬਾਤ ਨਾਲ, ਹਥਿਆਰਾਂ ਨਾਲ ਨਹੀਂ, ਗੱਲਬਾਤ ਨਾਲ ਵੀ ਦੱਸੋ ਕਿਉਂ ਨਹੀਂ ਕਰਦੇ। ਸਰਕਾਰ ਤੇ ਦਬਾਅ ਦੇਣਾ ਚਾਹੀਦਾ, ਇਹਨਾਂ ਦੇ ਖਿਲਾਫ ਕਾਨੂੰਨ ਬਣਾਓ, ਇਹਨਾਂ ਦੇ ਖਿਲਾਫ ਕੋਈ ਹੋਰ ਨਹੀਂ ਕਰਨ ਦੀ ਲੋੜ।
ਜਿਹੜੇ ਕਾਰੋਬਾਰ ਵਿੱਚ ਇਕੱਠੇ ਕਰੀ ਬੈਠੇ ਨੇ।
ਸਰਕਾਰ ਤੇ ਦਬਾਅ ਦੇਣ ਸਾਰੇ ਜਿਹੜੇ ਰੌਲਾ ਪਾਉਂਦੇ ਨੇ ਸੰਤਾਂ ਦੇ ਖਿਲਾਫ, ਵੀ ਆਹ ਕਾਨੂੰਨ ਬਣਾਓ। ਜਿਹੜੇ ਲੋਕਾਂ ਨੇ ਪੈਸਾ ਇਕੱਠਾ ਕੀਤਾ ਉਹਨਾਂ ਨੇ ਲੋਕਾਂ ਨੂੰ ਕੀ ਦਿੱਤਾ? ਜੇ ਨਹੀਂ ਦਿੱਤਾ ਉਹਨਾਂ ਦੀ ਜਾਇਦਾਦ ਸਰਕਾਰ ਜ਼ਬਤ ਕਰ ਲਵੇ।
ਸਰਕਾਰ ਤਾਂ ਲੋਕਾਂ ਵਾਸਤੇ ਕੁਝ ਕਰਦੀ ਹੈ ਨਾ। ਇਹਨਾਂ ਦੀ ਜਾਇਦਾਦ ਜ਼ਬਤ ਕਰ ਲਓ ਸਾਰੀ, ਸਰਕਾਰੀ ਖਜ਼ਾਨੇ 'ਚ ਲੈ ਜਾਓ, ਗਰੀਬਾਂ ਦੇ ਲੋਕਾਂ ਦੇ ਖਰਚ ਕਰ ਦੋ, ਗੱਲ ਖਤਮ ਹੋਈ। ਪਬਲਿਕ ਦੀ ਜਾਇਦਾਦ ਹੈ, ਪਬਲਿਕ ਨੂੰ ਦੇ ਦਿਓ, ਸਾਰੇ ਇੰਡੀਆ ਦਾ ਕਰਜ਼ਾ ਉਤਰ ਜੂਗਾ।
ਸਾਰੇ ਇੰਡੀਆ ਦਾ ਕਰਜ਼ਾ ਉਤਰ ਜੂ, ਐਨੇ ਡੇਰਿਆਂ ਨਾਲੇ
ਲਾ ਇੰਡੀਆ ਕੋਲ ਤਾਂ ਇੰਨਾ ਪੈਸਾ ਅੰਤ ਨਹੀਂ। ਇਹ ਤਾਂ ਸੋਨੇ ਦੀ ਚਿੜੀ ਹੋਈ ਹੈ, ਤਾਂ ਲੁੱਟੀ ਹੋਈ ਇਹਨਾਂ ਦੀ ਹੈ।
ਸੰਤਾਂ ਦੀ।
ਆਹੋ, ਇਹ ਤਾਂ ਹੁਣ ਵੀ ਸੋਨੇ ਦੀ ਚਿੜੀ ਹੈ। ਇਹ ਤਾਂ ਹੀਰੇ ਜੜੇ ਹੋਏ ਨੇ ਸੋਨੇ ਦੇ ਵਿੱਚ, ਉਹ ਚਿੜੀ ਹੈ। ਤਾਂ ਸਭ ਕੁਝ ਇਹਨਾਂ ਕੋਲ, ਕੀ ਨਹੀਂ ਹੈ। ਘੜੇ ਦੀਆਂ ਮੱਛੀਆਂ ਨੇ, ਫੜ ਕੇ ਤਰਕਾਰੀ ਬਣਾ ਲਓ। ਇਹ ਤਾਂ ਘੜੇ ਦੀਆਂ ਮੱਛੀਆਂ ਹੀ ਨੇ, ਤਰਕਾਰੀ ਉਹ ਬਣਾਉਣੀ ਹੈ। ਘੜੇ ਦੀ ਮੱਛੀ ਨੂੰ ਜਾਂ ਮਰਜ਼ੀ ਫੜ ਲਵੇ ਸਰਕਾਰ, ਘੜੇ ਦੀ ਮੱਛੀ ਕਿੱਥੇ ਜਾਊਗੀ? ਜਾਲ ਦੀ ਵੀ ਲੋੜ ਨਹੀਂ, ਸਾਰੀਆਂ ਘੜੇ ਦੀਆਂ ਮੱਛੀਆਂ ਨੇ। ਪਬਲਿਕ ਜਾਗਰੂਕ ਹੋਣੀ ਚਾਹੀਦੀ ਹੈ। ਘੜੇ ਦੀ ਮੱਛੀ ਦਾ ਕੀ ਹੁੰਦਾ?
ਮਰਜ਼ੀ ਫੜ ਕੇ ਬਣਾ ਲਓ।
ਜਾਂ ਮਰਜ਼ੀ ਕਾਨੂੰਨ ਬਣਾ ਦੋ, ਕੋਰਟ ਕੀ ਕਰੂਗੀ? ਕਾਨੂੰਨ ਬਣਾਉਣਾ ਪਬਲਿਕ ਦਾ ਕੰਮ ਹੈ, ਪਾਰਲੀਮੈਂਟ ਦਾ। ਕੋਰਟ ਕੀ ਕਰੂਗੀ? ਕੋਰਟ ਕੀ ਕਰ ਸਕਦੇ? ਕੋਰਟ ਉਹ ਜੋ ਕਾਨੂੰਨ ਬਣਾ ਦੇਣਗੇ ਚੱਲੂਗੀ। ਜੱਜਾਂ ਦੇ ਹੱਥ 'ਚ ਕੀ ਹੁੰਦਾ? ਜੱਜਾਂ ਦੇ ਹੱਥ 'ਚ ਕੁਝ ਨਹੀਂ ਹੁੰਦਾ। ਜੱਜ ਤਾਂ ਜੋ ਬਣਾ ਕੇ ਦੇ ਦੋਗੇ ਉਹਦੇ ਮੁਤਾਬਕ ਕੰਮ ਕਰਨਗੇ, ਕਰਨਾ ਹੀ ਪਊ ਉਹਨਾਂ ਨੂੰ। ਨੌਕਰੀ ਨਹੀਂ ਕਰਨੀ, ਉਹ ਨੌਕਰੀ ਨਹੀਂ ਕਰਦੇ।
ਪਾਪ ਪਰਚੁਰ ਜਹ ਤਹ ਭਇਓ, ਧਰਮ ਨ ਕਤਹੂ ਹੋਏ।
ਪਾਪ ਪ੍ਰਚੁਰ ਜਹ ਤਹ ਭਇਓ, ਪਾਪ ਦਾ ਪ੍ਰਚਾਰ ਤਾਂ ਸਾਰੇ ਹੋ ਰਿਹਾ,
ਧਰਮ ਨ ਕਤਹੂ ਹੋਏ।
ਧਰਮ ਦਾ ਪ੍ਰਚਾਰ ਕਿਤੇ ਵੀ ਨਹੀਂ ਹੋ ਰਿਹਾ। ਇਹ ਦੱਸਣ ਕਿੱਥੇ ਹੋ ਰਿਹਾ ਹੁਣ? ਇੰਡੀਆ 'ਚ ਦੱਸਣ, ਇੰਡੀਆ 'ਚ ਧਰਮ ਦਾ ਪ੍ਰਚਾਰ ਦੱਸਣ ਕਿੱਥੇ ਹੋ ਰਿਹਾ? ਜੇ ਹੋ ਰਿਹਾ ਉਹ ਕੋਈ ਇਕੱਲਾ ਹੀ ਹੋਊ ਕਰਦਾ, ਚੁੱਪ ਕੀਤਾ ਹੋਇਆ ਜੀ, ਉਹਦਾ ਪਰਪੰਚ ਨਹੀਂ ਬਣਾਇਆ ਹੋਇਆ ਹੋਊਗਾ। ਉਹਦੀ ਆਵਾਜ਼ ਟੀਵੀ ਤੇ ਨਹੀਂ ਜਾ ਸਕਦੀ। ਟੀਵੀ ਤੇ ਤਾਂ ਪੈਸੇ ਲੱਗਦੇ ਨੇ, ਪੈਸੇ ਕਿੱਥੋਂ ਲੈ ਕੇ ਆਊ? ਉਹਨੇ ਤਾਂ ਇਹੋ ਜਿਹਾ ਕੁਝ ਕਰਨਾ ਨਹੀਂ।